ਅ, ਕੀ ਨਾਮ ਹੈ ਜੀ? ਅੱਜ ਪੰਦਰਾਂ ਅਗਸਤ ਆਜ਼ਾਦੀ ਦਿਹਾੜੇ ਤੇ ਅੱਜ ਸੀਨੀਅਰ ਸਿਟੀਜ਼ਨ ਜਿੱਥੇ ਅੱਜ ਮਨਾਇਆ ਗਿਆ ਇਹ ਅੱਜ ਦਿਹਾੜਾ।
ਜੀ, ਇਹ ਮੇਰਾ ਨਾਮ ਜੈ ਢੀਂਗਰਾ ਔਰ ਮੇਰਾ ਜਿਹੜਾ ਇਹ ਅ, ਨੀਚੀ ਮੰਗਲੀ ਸਾਡਾ ਬਿਜ਼ਨਸ ਹੈ, ਇੰਡਸਟਰੀ ਹੈ ਪ੍ਰਾਈਮ ਫੂਡਸ ਦੇ ਨਾਂ ਤੇ।
ਕੀ ਨਾਮ ਹੈ ਜੀ ਆਪਣਾ?
ਤੇ ਜਿਹੜਾ ਅੱਜ ਇਹ ਫੰਕਸ਼ਨ ਇਹਨਾਂ ਨੇ ਸੀਨੀਅਰ ਸਿਟੀਜ਼ਨਸ ਵੱਲੋਂ ਜਿਹੜਾ ਅੱਜ ਪੰਦਰਾਂ ਅਗਸਤ ਦੇ ਮੌਕੇ ਤੇ ਰੱਖਿਆ ਗਿਆ, ਇਹ ਬਹੁਤ ਹੀ ਅ, ਬਿਹਤਰੀਨ ਔਰ ਬਹੁਤ ਹੀ ਵਧੀਆ ਇਹਨਾਂ ਦਾ ਜਿਹੜਾ ਹੈਗਾ ਉਹ ਫੰਕਸ਼ਨ ਰਿਹਾ ਹੈਗਾ। ਔਰ ਇਸ ਤੋਂ ਇਲਾਵਾ ਜਿਹੜਾ ਅ, ਸਾਡੇ ਵੱਲੋਂ ਜਿਹੜਾ ਹੈ ਉਹ ਇੱਕ ਸਾਡਾ ਇੱਕ ਟਰਸਟ ਹੈ ਜੀ, ਸਤਯੁਗ ਦਰਸ਼ਨ ਟਰਸਟ, ਰਜਿਸਟਰਡ ਫਰੀਦਾਬਾਦ, ਜਿਹਦੀ ਬਹੁਤ ਸਾਰੀ ਐਕਟੀਵਿਟੀਜ਼ ਜਿਹੜੀਆਂ ਹੈਗੀਆਂ ਸਮਾਜ ਸੇਵਾ ਦੇ ਲਈ, ਸੋਸ਼ਲ ਸਰਵਿਸ ਲਈ ਕੀਤੀਆਂ ਜਾਂਦੀਆਂ। ਔਰ ਖਾਸੀਅਤ ਇਹ ਹੈ ਕਿ ਇਸ ਇਸ ਟਰਸਟ ਦੀ ਔਰ ਜਿਹੜੀ ਹੈ ਇਹ ਕੀਤੀ ਜਾਂਦੀ ਹੈ ਸੇਵਾ, ਉਹ ਬੜੀ ਨਿਸ਼ਕਾਮਤਾ ਹੈ, ਜਿਹਦੇ 'ਚ ਆਪਣਾ ਅਸੀਂ ਕੋਈ ਚੀਜ਼ ਨਹੀਂ ਅ, ਉਮੀਦ ਕਰਦੇ, ਨਾ ਆਪਾਂ ਕੋਈ ਇਹ ਚਾਹੁੰਦੇ ਆ ਕਿ ਸਮਾਜ ਕੋਈ ਇਦਾਂ ਦਾ ਹੋਏ ਕਿ ਆਹ ਕਰ ਰਿਹਾ, ਉਹ ਕਰ ਰਿਹਾ, ਇਦਾਂ ਦਾ ਨਹੀਂ, ਕਿਉਂਕਿ ਉਹਨਾਂ ਜਿਹੜੇ ਲੋਕ ਸਮਾਜ ਦਾ ਜਿਹੜਾ ਉਹ ਵਰਗ ਹੈ ਜਿਹੜਾ ਨੀਡੀ ਹੈ, ਜੇ ਜ਼ਰੂਰਤਮੰਦ ਹੈ, ਉਹਨਾਂ ਤਾਈਂ ਉਹ ਉਹਨਾਂ ਦਾ ਹੀ ਸਮਾਨ ਉਹਨਾਂ ਤਾਈਂ ਪਹੁੰਚ ਸਕੇ। We are just mediums, ਅਸੀਂ ਤਾਂ ਇੱਕ ਪਹੁੰਚਾਉਣ ਵਾਲੇ ਹਾਂ। ਔਰ ਬਾਕੀ ਜਿਹੜਾ ਹੈਗਾ ਇਸ ਤਰੀਕੇ ਦੇ ਹੋਰ ਪ੍ਰੋਜੈਕਟ ਸਾਡੇ ਕਾਫੀ ਚੱਲ ਰਹੇ ਹੈ ਔਰ ਅੱਗੇ ਵੀ ਅਸੀਂ ਜਿਹੜਾ ਅੱਜ ਵੀ ਅਨਾਉਂਸਮੈਂਟ ਕੀਤੀ ਹੈ ਔਰ ਕਾਫੀ ਸਾਰੇ ਅ, ਜਿਹੜਾ ਮੈਨੂੰ ਅਪਰੋਚ ਕੀਤੀ ਹੈ ਕਈ ਸੱਜਣਾ ਨੇ ਕਿ ਕੋਈ ਇਸ ਤਰੀਕੇ ਦੇ ਕਾਫੀ ਸਾਰੇ ਨੀਡੀ ਬੱਚੇ ਹੈ ਸਕੂਲਸ ਦੇ ਔਰ ਉਹਨਾਂ ਤਾਈਂ ਆਪਾਂ ਉਹ ਅ, ਕਰਨੀ ਹੈ, ਤਾਂ ਮੈਂ ਉਹਨਾਂ ਨੂੰ ਇਹੀ ਕਿਹਾ ਕਿ ਆਉਣ ਤੇ ਆਪਾਂ ਸਾਰੀ ਗੱਲਬਾਤ ਕਰ ਲੈਂਦੇ ਹਾਂ ਔਰ ਉਹ ਪ੍ਰੋਜੈਕਟ ਅਸੀਂ ਕਰ ਦਿੰਦੇ ਹਾਂ ਜਿਹੜੇ ਸੋਸ਼ਲ ਸਰਵਿਸ ਦੇ।
ਪਹਿਲਾਂ ਤਾਂ ਅੱਜ ਦਾ ਦਿਹਾੜਾ ਜਿਹੜਾ ਸੀਨੀਅਰ ਸਿਟੀਜ਼ਨ ਮਨਾਇਆ, ਉਹਦੀਆਂ ਸਾਰਿਆਂ ਨੂੰ ਸੀਨੀਅਰ ਸਿਟੀਜ਼ਨ ਨੂੰ ਬਹੁਤ ਬਹੁਤ ਮੁਬਾਰਕਾਂ। ਜਿਹੜਾ ਭਾਈ ਸਾਹਿਬ ਕੰਮ ਕਰ ਰਹੇ ਨੇ ਜੀ, ਇਹ ਬਹੁਤ ਵਧੀਆ ਤੇ ਪੁੰਨ ਦਾ ਕੰਮ ਹੈ। ਇਸ ਤੋਂ ਵੱਡਾ ਪੁੰਨ ਦਾ ਕੰਮ ਕੋਈ ਹੋਰ ਨਹੀਂ ਹੋ ਸਕਦਾ ਜੀ। ਇਹ ਭਾਈ ਸਾਹਿਬ ਦਾ ਬਹੁਤ ਬਹੁਤ ਧੰਨਵਾਦ।